ਇਹ ਕਰਨ ਡਏ ਵੀਰ ਆ ਸੂਈ ਨਾਲ?
ਸਿੱਧਾ ਕਰਨਾ ਗਰਾਰੀ ਨੂੰ।
ਅੱਛਾ ਅੱਛਾ।
ਗਰਾਰੀ ਸਿੱਧੀ ਕਰਕੇ ਫਿਰ ਇਹਦਾ ਸਾਈਜ਼ ਕਰਾਂਗੇ।
ਠੀਕ।
ਜੇ ਵਿੰਗੀ ਟੇਢੀ ਹੋਈ ਤੇ ਫਿਰ ਉੱਤੇ ਝੋਲ ਮਾਰੂਗੀ ਸਾਰੀ ਗਰਾਰੀ ਜਦੋਂ ਆਪਾਂ ਪਾਈ।
ਠੀਕ।
ਇਹ ਹੈਗੀ ਉਹ ਰੇੜੀ ਨਹੀਂ ਹੁੰਦੀ ਮੋਟਰਸਾਈਕਲ ਵਾਲੀ, ਉਹਦੇ ਪਿੱਛੇ ਜਿਹੜੀ ਗਰਾਰੀ ਹੁੰਦੀ ਵੱਡੀ ਗਰਾਰੀ।
ਹਾਂਜੀ ਹਾਂਜੀ। ਅੱਛਾ, ਵੱਡੀ ਗਰਾਰੀ।
ਉਹ ਠੀਕ ਆ, ਸਿੱਧੀ ਤੇ ਹੋ ਗਈ ਏ।
ਹਾਂਜੀ।
ਚਲਾਈਏ ਮਸ਼ੀਨ ਆਪਾਂ।
ਇਹਨੂੰ ਕੀ ਕਰਨ ਲੱਗੇ ਜੀ?
ਇਹ ਆ ਇਹਦੇ ਚੱਕਰ ਵੱਧ ਘੱਟ ਕਰਨ ਵਾਸਤੇ, ਠੀਕ ਆ। ਥੱਲੇ ਦੇ ਇੱਕ ਹੋਰ ਗਰਾਰੀ ਆ ਉਹ ਵੀ, ਜਦੋਂ ਇਹਨੂੰ ਠਾਂ ਕਰ ਦਈਦਾ ਵਾ ਨਾ, ਆਹ ਥੋੜੀ ਜਿਹੀ ਸਪੀਡ ਨਾਲ ਗੇੜੂਗੀ, ਆਹ ਚੱਕਾ ਥੋੜਾ ਸਲੋ ਚੱਲੂਗਾ।
ਅੱਛਾ ਅੱਛਾ।
ਵੈਸੇ ਜ਼ਰੂਰਤ ਤੇ ਆਪਾਂ ਨੂੰ ਤੇਜ਼ ਚਲਾਉਣ ਦੀ ਆ, ਆਪਾਂ ਵੇਖਦੇ ਆ ਜੇ ਆਪਣਾ ਕੰਮ ਚੱਲ ਗਿਆ ਫਿਰ ਐ ਚਲਾ ਲਾਂਗੇ, ਨਹੀਂ ਤੇ ਫਿਰ ਇਹਦੇ ਵਿੱਚ ਇੱਕ ਪਿੰਨ ਪੈਣੀ ਆ, ਫਿਰ ਪਾ ਕੇ ਵੇਖਾਂਗੇ ਬਾਅਦ।
ਠੀਕ ਠੀਕ ਠੀਕ। ਵਾਕਿਆ ਹੀ ਆ ਘੱਟ ਗੇੜਨ ਡਿਆ ਉਹ ਤੇ।
ਆ ਸਿੱਧੀ ਗੇੜਨ ਦਿਆ ਨਾ, ਉਹ ਤੇਜ਼ ਚੱਲਣ ਡਈ ਆ, ਆਹ ਤੇਜ਼ ਚੱਲਣ ਡਈ ਆ, ਸਿੱਧੀ ਚੱਲਣ ਡਈ ਆ।
ਹੂੰ ਹੂੰ। ਆਹ ਕਾਹਦੇ ਵਾਸਤੇ ਆ?
ਇਸੇ ਨੇ ਤੇ ਵੱਢਣਾ ਆਪਾਂ ਨੂੰ,
ਅੱਛਾ ਅੱਛਾ।
ਇਸੇ ਟੂਲ ਨਾਲ ਤੇ ਆਪਾਂ ਇਹਨੂੰ ਕੱਟਣਾ ਵਾ।
ਠੀਕ ਠੀਕ। ਹੂੰ।
ਇਹਨੂੰ ਕਹਿੰਦੇ ਆ ਬੇਟਾ, ਠੀਕ ਆ।
ਬੇਟਾ।
ਹਾਂ, ਜਿਹੜੀ ਆ ਜਿਹੜੀ ਇਹਦੇ ਵਿੱਚ ਲੱਗੀ ਆ, ਇਸੇ ਨਾਲ ਹੀ ਵੱਢਣਾ ਵਾ।
ਠੀਕ ਹੈ। ਓਕੇ।
ਆਪਾਂ ਨੂੰ ਸਪੀਡ ਵਧਾਉਣੀ ਪੈਣੀ ਆ, ਘੱਟ ਵਾ।
ਠੀਕ ਹੈ।
ਪੇਚ ਕੱਸ ਦੋ।
ਅੱਛਾ, ਸਪੀਡ ਘੱਟ ਆ।
ਇਹ ਨਾ ਇੱਥੇ ਨਟ ਲੱਗਾ ਹੁੰਦਾ ਇੱਕ, ਤੇ ਇਹਦੇ ਵਿੱਚ ਵੱਜ ਜਾਂਦਾ ਛੇਕ, ਠੀਕ ਆ।
ਠੀਕ ਹੈ।
ਇਹਦੇ ਵਿੱਚ ਦੀ ਅੰਦਰ ਪਿੰਨ ਪਾ ਦਈਦੀ ਆ, ਆ ਦੋਵੇਂ ਆਪਸ ਵਿੱਚ ਜੁਆਇੰਟ ਹੋ ਜਾਂਦੇ, ਫਿਰ ਸਿੱਧਾ ਚੱਲਣ ਲੱਗ ਪੈਂਦਾ ਵਾ।
ਠੀਕ ਠੀਕ ਠੀਕ। ਫਿਰ ਇਹਦੀ ਸਪੀਡ ਵੱਧ ਜੂ।
ਇਹਨੂੰ ਸਿੱਧਾ ਰੱਖ ਕੇ ਆਪਾਂ ਇੱਥੇ ਪਾ ਦੇਣਾ ਇਹਨੂੰ, ਠੀਕ ਆ।
ਠੀਕ ਹੈ ਜੀ।
ਹੁਣ ਸਿੱਧਾ,
ਕਿਆ ਬਾਤ ਹੈ।
ਠੀਕ ਆ। ਆਹ ਜਿਹੜਾ ਵਾ ਇਹਨੂੰ ਤਾਂ ਚੁੱਕ ਲੈਣਾ ਵਾ ਵੀ ਆਹ ਜਿਹੜੀ ਗਰਾਰੀ ਦੂਰ ਹਟ ਜੇ। ਹੁਣ ਸਪੀਡ ਵੇਖੀ, ਹੁਣ ਸਪੀਡ ਚੱਲਦੀ ਹੋਣੀ ਆ।
ਠੀਕ ਠੀਕ।
ਆਹ
ਬਹੁਤ ਤੇਜ਼ ਘੁੰਮਣ ਡਏ ਆ। ਇਹਨੂੰ ਇਹਨਾਂ ਇਹਨਾਂ ਹੀ ਵੱਢੋਗੇ, ਇੱਕੇ ਵਾਰੀ ਵੱਢ ਦੋ ਸਾਰਾ ਹੀ?
ਘੇਰੀ ਨੀ ਨਾ ਵੱਢਿਆ ਜਾਣਾ। ਉਹ ਪਤਾ ਕੀ ਆ, ਆਹ ਜਿਹੜਾ ਟੂਲ ਵਾ ਨਾ, ਜੇ ਜ਼ਿਆਦਾ ਵੱਢਦੇ ਆ ਤਾਂ ਟੁੱਟ ਜੂਗਾ ਇਹ।
ਹੂੰ। ਅੱਛਾ ਅੱਛਾ।
ਹਾਂ, ਜ਼ਰੂਰਤ ਮੁਤਾਬਕ ਹੀ ਕੱਟ ਲਾਈਦਾ ਵਾ। ਇਹ ਆ ਜਿੰਨਾ ਕੁ ਭਾਰ ਜਾਂ ਟੁੱਟ ਜੂਗਾ ਜਾਂ ਉਹ ਟੁੱਟ ਜੂਗਾ ਜਾਂ ਕੁਛ ਵੀ ਨੁਕਸਾਨ ਹੋਊਗਾ।
ਠੀਕ ਆ।
ਬਸ ਉਹਨਾਂ ਕੁ ਜਿੰਨਾ ਕਿ ਵੱਢ ਸਕਦਾ ਓਨਾ ਕੁ ਟੂਲ ਲਾਈਦਾ ਵਾ। ਜੇ ਹੱਦੋਂ ਵੱਧ ਲਾਵਾਂਗੇ ਤੇ ਟੁੱਟ ਜੂਗਾ, ਜਾਂ ਉਹ ਅਗਲੀ ਗਿੱਟ ਟੁੱਟ ਜੂਗੀ ਜਾਂ ਇਹ ਟੁੱਟ ਜੂਗਾ,
ਹੂੰ। ਠੀਕ।
ਬੈਲੈਂਸ ਵਿਗੜ ਸਕਦਾ ਗਰਾਰੀ ਦਾ, ਕੋਈ ਨੁਕਸਾਨ ਹੋ ਸਕਦਾ, ਟੁੱਟ ਕੇ ਆਪਣੇ ਵੀ ਕਿਤੇ ਵੱਜ ਸਕਦਾ। ਬਸ ਇਹ ਇੰਨਾ ਇੰਨਾ ਥੋੜਾ ਥੋੜਾ ਕੱਟ ਲਾ ਕੇ ਕਰਨਾ ਪੈਣਾ ਵਾ। ਲਾ ਸਕਦੇ ਆ ਜ਼ਿਆਦਾ ਕੱਟ, ਪਰ ਉਹਦੇ ਵਾਸਤੇ ਆਹ ਚੀਜ਼ ਹੈਗੀ ਚਾਹੀਦੀ ਆ, ਉਹ ਆਪਣੇ ਕੋਲ ਹੈਗੀ ਆ।
ਹੂੰ।
ਆਹ ਇਹਦੇ ਨਾਲ ਲਾ ਸਕਦੇ ਆ ਆਪਾਂ, ਪਰ ਉਹ ਬਹੁਤ ਵੱਡਾ ਕੱਟ ਲਾ ਸਕਦੇ ਇਹਦੇ ਨਾਲ।
ਠੀਕ।
ਪਰ ਉਹ ਆਪਾਂ ਤਾਂ ਨਹੀਂ ਲਾਇਆ ਵੀ ਉਹਦਾ ਹੋਲ ਛੋਟਾ ਹੈ ਤੇ ਉਹ ਵਿੱਚ ਪੈਣਾ ਨਹੀਂ, ਪਹਿਲਾਂ ਉਹਦੇ ਜਿੰਨਾ ਕਰਨਾ ਪੈਣਾ ਵਾ।
ਹੂੰ।
ਜੇ ਆਪਾਂ ਇਸੇ ਨਾਲ ਥੋੜਾ ਥੋੜਾ ਕਰਕੇ ਲਾ ਦਿੰਦੇ ਆ,
ਓਕੇ।
ਇਹਦੇ ਨਾਲੋਂ ਥੋੜਾ ਜਿਹਾ ਜ਼ਿਆਦਾ ਕੱਟ ਲਾ ਸਕਦੇ ਆਪਾਂ।
ਠੀਕ ਆ।
ਇੰਨਾ ਵੀ ਜ਼ਿਆਦਾ ਨਹੀਂ ਕਿ ਵੀ, ਪਰ ਇੰਨਾ ਕਿ ਇਹਦੇ ਨਾਲੋਂ ਥੋੜਾ ਜਿਹਾ ਜ਼ਿਆਦਾ।
ਹੂੰ।
ਜਿਵੇਂ ਦੋ ਸੂਤਰ ਵੱਢਣ ਡਿਆ ਵਾ,
ਹੂੰ।
ਉਹ ਅੱਧੀ ਕੁ ਇੰਚੀ ਵੱਢੂਗਾ।
ਠੀਕ।
ਇੱਕ ਇੱਕ ਸੂਤਰ ਵੱਢਣ ਡਿਆ ਇਹ, ਮੰਨ ਲਾ ਜਿਵੇਂ ਇੱਕ ਇੱਕ ਸੂਤਰ ਵੱਢਦਾ ਵਾ ਤੇ ਦੋ ਸੂਤਰ ਹੋ ਗਿਆ ਘੇਰਿਆ, ਉਹਨੇ ਵੱਢ ਦੇਣਾ ਦੋ ਦੋ ਸੂਤਰ, ਅੱਧੀ ਇੰਚੀ ਹੋ ਜਾਣਾ।
ਹਾਂਜੀ। ਇਹ ਆ।
ਆਹ ਨਾ ਟੂਲ ਹਿਲਦਾ ਨਾ ਜਦੋਂ ਜ਼ਿਆਦਾ ਵੱਡਾ ਕੱਟ ਲਾਈਦਾ, ਆਣ ਜ਼ਿਆਦਾ ਕੱਟ ਲਾਇਆ ਥੋੜਾ ਜਿਹਾ ਟੂਲ ਹਿਲਦਾ ਵਾ।
ਹੂੰ। ਹਾਂਜੀ ਹਾਂਜੀ, ਹਿਲਦਾ।
ਇੱਕ ਮਸ਼ੀਨ ਵੀ ਆਵਾਜ਼ ਦਿੰਦੀ ਆ ਫਿਰ ਉਹ।
ਠੀਕ ਹੈ।
ਇਹ ਪੁੱਛਦੀ ਆ ਆਪੇ ਕਿਵੇਂ ਚੱਲਣਾ ਮੈਂ
ਇਹ ਵੀਰ ਆਪਣੇ ਆਪ ਕਿੱਦਾਂ ਗਾਂਹ ਤੁਰਿਆ ਜਾਂਦਾ? ਤੁਸੀਂ ਤੇ ਇਹਨੂੰ ਹਿਲਾਉਂਦੇ ਵੀ ਨਹੀਂ ਜੀ।
ਕਿਹੜਾ। ਹਾਂ,
ਇਹਨੂੰ ਮੈਂ ਕਿਹਾ ਤੁਸੀਂ ਆਪਣੇ ਆਪ ਕਿੱਦਾਂ ਗਾਂਹ ਤੁਰਿਆ ਜਾਂਦਾ ਵਾ?
ਇਹ ਤੁਰਿਆ ਜਾਂਦਾ ਵਾ ਵੀ ਇੱਧਰ ਲਿਆ, ਇੱਧਰ ਲਿਆ। ਇਹਦੇ ਵਿੱਚ ਗਰਾਰੀਆਂ ਵਾ, ਉਹ ਗਰਾਰੀਆਂ ਇੱਧਰ ਬਾਹਰ ਜੁੜਦੀਆਂ ਵਾ।
ਠੀਕ ਆ।
ਆਹ ਗਰਾਰੀਆਂ ਸਾਰੀਆਂ ਘੁੰਮਣ ਡਈਆਂ ਨਾਲ, ਠੀਕ ਆ।
ਹਾਂਜੀ।
ਆਹ ਚਾਲ ਨਾਲ ਆਹ ਗਰਾਰੀ ਚੱਲਣ ਡਈ, ਇਹਦੇ ਨਾਲ ਆਹ ਗਰਾਰੀਆਂ ਚੱਲਣ ਡਈਆਂ।
ਠੀਕ ਆ।
ਇਹਦੇ ਅੰਦਰ ਫਿਰ ਗਰਾਰੀਆਂ ਵਾ।
ਠੀਕ ਆ।
ਜਦੋਂ ਆਹ ਨਟ ਕੱਸ ਦੇਈਦਾ ਵਾ ਨਾ, ਇਹ ਗਰਾਰੀ ਜੁੜ ਜਾਂਦੀ ਹੈ ਇਹਦੇ ਨਾਲ, ਇਹਦੇ ਨਾਲ ਅਟੈਚ ਹੋ ਜਾਂਦੀ ਹੈ।
ਹਾਂਜੀ। ਠੀਕ ਠੀਕ।
ਇਹ ਫਿਰ ਮਸ਼ੀਨ ਜਿਹੜੀ ਆ ਆਪਣੇ ਆਪ ਚੱਲਣ ਲੱਗ ਪੈਂਦੀ ਆ, ਯਾਨੀ ਕਿ ਉੱਥੋਂ ਇਹ ਉੱਥੋਂ ਚੱਲਣ ਡਈ ਆ ਮਸ਼ੀਨ, ਇੱਥੋਂ
ਹਾਂ।
ਇੱਥੋਂ ਜਿਹੜੀ ਉਹ ਆਹ ਜਿਹੜੀ ਚੀਜ਼ ਇੱਥੇ ਪਲੇ ਹੋਣ ਡਈ ਆ ਸਾਰੀ।
ਠੀਕ ਆ।
ਉੱਥੋਂ ਗਰਾਰੀਆਂ ਜਿਹੜੀਆਂ ਉਹ ਕੰਮ ਕਰਨ ਡਈਆਂ ਵਾ। ਆਹ ਜਿਹੜੀ ਚਾਲ ਖਰਾਬ ਹੋ ਗਈ ਸੀ, ਆਪਾਂ ਨਵੀਂ ਪਾਈ ਲਿਆ ਕੇ।
ਠੀਕ ਆ ਜੀ। ਆ ਜੀ।
ਹਾਂ, ਜੇ ਰੁਕ ਗਈ ਤੇ ਸਾਰਾ ਕੁਝ ਰੁਕ ਗਿਆ।
ਹਾਂ, ਨਾਲ ਨਾਲ ਆ ਚੱਕਾ ਮਾੜਾ ਮਾੜਾ ਘੁੰਮਦਾ।
ਹਾਂ, ਇਹਨੂੰ ਜਦੋਂ ਆਪਾਂ ਐਵੇਂ ਕੱਸਤਾ ਨਾ, ਇਹਦੇ ਨਾਲ ਆਪਣੇ ਆਪ ਗੇੜਨ ਲੱਗ ਪੈਣਾ, ਆਪਾਂ ਇਹਨੂੰ ਲੋੜ ਨਹੀਂ ਕੋਈ ਵੀ ਗੱਲ ਦੀ।
ਹਾਂ। ਹੂੰ।
ਠੀਕ ਆ, ਚੱਲ ਪਿਆ ਨਾ?
ਹਾਂ, ਘੁੰਮਦਾ ਮਾੜਾ ਮਾੜਾ।
ਹਾਂ, ਆਪੇ ਘੁੰਮਣ ਲੱਗ ਪੈਣਾ। ਜੱਗਾ ਕਹਿੰਦਾ ਜੱਗਾ।
ਜੱਗਾ ਛੇਕ ਮਾਰਨ ਡਿਆ ਬੈੱਡਾਂ 'ਚ। ਜੱਗੇ ਭਾਜੀ ਕੀ ਕਰਨ ਡਏ ਜੇ?
ਹੈਂ?
ਕੀ ਕਰਨ ਡਏ ਜੇ ਭਾਜੀ?
ਛੇ ਮਾਰਦੇ ਛੇਕ।
ਸ਼ੇਕ ਕਾਹਦੇ ਆਏ?
ਹਾਂਜੀ। ਇਹ ਉਹਦੇ ਬੱਤੀ ਦੇ ਜਿਹੜੇ ਹੁੰਦੇ ਨੀ ਆਰ ਚੱਲਣ ਲਾਈਦੇ ਆ, ਉਹਦੇ ਕਰਕੇ ਲਾਈਦੇ ਛੇਕ ਕਰਦੇ ਸੈਂਟਰ ਲੱਗੇ ਹੋਵੇ।
ਹਾਂਜੀ। ਅੱਛਾ ਅੱਛਾ। ਹਾਂਜੀ।
ਇਹ ਆਨ ਹੋ ਗਿਆ, ਇਹ ਗਲਤ ਹੋਣਾ।
ਅੱਛਾ।
ਇਹਦੇ ਬਰਾਬਰ ਮਾਰਾ ਸੈਂਟਰ ਦਾ ਆਪਾਂ ਠੀਕ ਇਹ ਆ ਵੱਜ ਗਿਆ ਜੀ, ਹੋ ਗਿਆ ਵਾ।
ਅੱਛਾ, ਬਿਲਕੁਲ ਸੈਂਟਰ 'ਚ ਮਾਰਨਾ ਏ। ਠੀਕ ਆ।
ਮਾਰ ਕੇ ਉੱਤੇ ਰੱਖ ਦੇਣੀ।
ਹੂੰ।
ਜੋ ਵੀਰ ਨੂੰ ਕੰਮ ਗਿਆ ਉਹ ਪੁੱਛ ਲੈਣਾ ਵਾ।
ਹਾਂ।
ਜੇ ਕਹਿਦਾ ਵੀਰ ਨੇ ਮੁੜ ਕੇ ਆਪਾਂ ਉਹ ਫਿਰ ਤੁਹਾਨੂੰ ਪੁੱਛਣਾ ਵਾ, ਆਹ ਕਰਨਾ ਮੈਂ ਕਰਤਾ।
ਹੂੰ।
ਹੁਣ ਉਹ ਕੋ ਪਾਇਆ ਹੋਵੇ ਸੈਂਟਰ ਲੱਗੇ ਆ, ਮਾਰੀ ਜਾਣੀ ਹੌਲੀ ਹੌਲੀ ਮੈਂ ਲੱਗੇ ਰਿਹਾ।
ਹੂੰ।
ਉਹ ਅੱਤੇ ਉਹਦੇ ਕੰਮ ਕਰੀਦਾ।
ਹੂੰ।
ਹੁਣ ਲਾਈਟ ਕੰਮ ਚੱਲੀ ਜਾਂਦਾ ਵਾ। ਹੋਰ ਕੋਈ ਨਹੀਂ।
ਵਧੀਆ ਵਧੀਆ। ਆ ਅਰੇ ਆ ਛੇਕ ਲਾਗੇ ਲਾਗੇ ਹੀ ਜ਼ਿਆਦਾ ਆ ਹੀ ਨਿਸ਼ਾਨੀ ਆ ਮਾਰ ਇੱਕ ਇੱਥੇ।
ਚਲੋ ਇੱਕ ਹੋਰ ਉਹਨਾਂ ਲਾ, ਠੀਕ ਹੈ ਨਾ?
ਨਹੀਂ, ਆਹੋ, ਇਦਾਂ ਠੀਕ ਵਾ ਤੇ।
ਲਾਗੇ ਲਾਗੇ ਵਧੀਆ ਤੇਰਾ।
ਆਹੋ। ਆ ਨਿਸ਼ਾਨੀ ਜਿਹੜੇ ਆ ਮਾਰ।
ਠੀਕ ਆ।
ਹਾਂ, ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਨਾ?
ਹੂੰ।
ਆਪਾਂ ਮਾੜਾ ਕੰਮ ਨਹੀਂ ਕਰਨੇ, ਤੁਹਾਨੂੰ ਪੁੱਛ ਹੀ ਕਰਨੇ ਆ।
ਹੂੰ। ਆਹੋ, ਇੱਕ ਇੱਧਰ ਮਾਰਨਾ ਹੀ ਸੀ ਐ।
ਠੀਕ ਹੈ, ਠੀਕ ਆ। ਠੀਕ ਹੈ ਵੀਰ ਜੀ।
ਆ ਅਗਲਾ ਕੈਮਰਾ ਚੱਲ ਪਿਆ।
ਹਾਂ,
ਅਗਲਾ ਕੈਮਰਾ ਚੱਲ।
ਇਹ ਕਰਨਾ
ਇਹਦਾ ਵੀਰ ਪਤਾ ਕਿੱਦਾਂ ਲੱਗੂਗਾ ਵੀ ਇਹ ਹੋ ਗਿਆ ਪੂਰਾ?
ਇਹ ਆਪਾਂ ਮਿਲਣਾ ਵਾ,
ਹੂੰ। ਅੱਛਾ ਅੱਛਾ।
ਮਿਣਾਂਗੇ, ਇਹਦੇ ਨਾਲ ਮਿਣਾਂਗੇ। ਆਹ ਵਰਨੀਅਰ, ਇਹਨੂੰ 67 mm ਕਰਨਾ ਜੇ ਇੰਨਾ ਕਰਨਾ ਆਪਾਂ ਇਹਨੂੰ, ਠੀਕ ਆ।
ਠੀਕ ਠੀਕ। ਅੱਛਾ ਅੱਛਾ।
ਜੱਗਾ ਠੀਕ ਕਰਨ ਦਾ ਕੰਮ।
ਹਾਂ, ਜਗ੍ਹਾ ਠੀਕ ਹੈ।
ਗੇਟ ਦਾ ਕਿੰਨਾ ਕੁ ਰਹਿੰਦਾ ਕੰਮ?
ਗੇਟ ਦਾ ਦੂਜੇ ਬੰਨੇ ਅੜਨਾ ਰਹਿ ਗਿਆ।
ਕਬਜੇ ਹੈਗੇ ਆਪਣੇ ਕੋਲ? ਬਣਾ ਦੇ, ਬਣਾ ਦੇ। ਵਧੀਆ ਜੀ। ਵੇਖੀ ਕਿੰਨਾ ਕੁ ਰਹਿ ਗਿਆ।
ਵੇਖੋ ਹੁਣ।
ਬਸ ਹੋ ਹੀ ਗਿਆ ਲਗਭਗ। ਮਾੜਾ ਜਿਹਾ ਇੱਕੋ ਘੱਟ ਹੀ ਲੱਗਣਾ ਥੋੜਾ ਜਿਹਾ।
ਹੋ ਹੀ ਗਿਆ। ਠੀਕ ਆ।
ਚੱਲ, ਜੇ ਜ਼ਿਆਦਾ ਢਿੱਲੀ ਹੋ ਗਈ ਤੇ ਫਿਰ ਝੋਲ ਮਾਰੂਗੀ ਗਰਾਰੀ ਇਹਦੇ ਤੇ, ਸਹੀ ਫਿੱਟ ਨਹੀਂ ਹੋਣੀ।
ਹੂੰ। ਠੀਕ।
ਢਿੱਲੀ ਰਹਿ ਜਾਣੀ ਹੈ ਗਰਾਰੀ ਤੇ ਉਹ ਚੜ੍ਹਨੀ ਨਹੀਂ ਉੱਤੇ। ਜੇ ਢਿੱਲੀ ਹੋ ਗਈ ਤੇ ਉਹ ਉੱਚੀ ਨੀਵੀਂ ਹੋਊਗੀ, ਝੋਲ ਮਾਰੂ, ਚੈਨ ਨੂੰ ਚੈਨ ਲੱਥੂਗੀ।
ਠੀਕ ਠੀਕ ਠੀਕ। ਇਹ ਪੂਰੀ ਪੂਰੀ ਬਣਾਉਣੀ ਪਊ।
ਹਾਂ, ਪੂਰੀ ਪੂਰੀ ਬਣਾਉਣੀ ਪੈਣੀ। ਸਾਈਜ਼ ਪੂਰਾ ਪੂਰਾ ਕਰਨਾ ਪੈਣਾ।
ਠੀਕ
ਥੋੜਾ ਬਹੁਤ ਚੱਲ ਜੂਗਾ, ਜ਼ਿਆਦਾ ਨਹੀਂ। ਮਾੜਾ ਜਿਹਾ ਹਲਕਾ ਜਿਹਾ ਪਤਲਾ। ਓਕੇ, ਠੀਕ ਆ।
ਹੂੰ, ਹੁਣ ਹੋ ਗਈ।
ਮੋਨੇ ਵੀਰ, ਹੁਣ ਦੱਸ ਮੈਨੂੰ।
ਤੈਨੂੰ ਦੱਸਦੇ ਆ ਕੀ ਕਰਾਉਣਾ ਤੂੰ।
ਗੁਰੂਆ, ਮੈਂ ਵੇਲਾ ਤੇਰੇ ਹੁਣ ਵੈਰ ਹੀ ਪੈ ਗਿਆ ਇੱਕ ਹਿਸਾਬ ਦਾ, ਤੂੰ ਕਹਿਣਾ ਮੇਰੇ ਵੈਰ ਪੈ ਗਿਆ। ਮੈਂ ਜਾਣਾ 10 ਤਰੀਕ ਨੂੰ, ਮੈਂ ਉਹ ਤੋਂ ਪਹਿਲਾਂ ਪਹਿਲਾਂ ਕਰਾ ਲਈਏ ਯਾਰ।
ਹੁਣ
ਅੱਛਾ, ਟਰੈਕਟਰ ਦਾ ਕੰਮ ਕਰਾਉਣਾ।
ਆਹੋ, ਬੈਗ ਵਾਲੇ ਨੂੰ ਆਪੇ ਫੇਰ ਸ਼ੇਅਰ ਹੋ ਜਾਣਾ।
ਆਹ ਨਹੀਂ, ਬਸ ਹੋ ਗਈ।
ਉਹ ਲਾ ਦਿੰਦੇ ਆ।
ਇੰਸਟਾ ਦੇ।